ਹਾਂਜੀ, ਮੇਰੀ ਮਤਲਬ ਕਿ ਮੁੜ ਕੇ ਬ੍ਰਾਜ਼ੀਲ ਤੋਂ ਬਲੀਵੀਆ, ਬਲੀਵੀਆ ਤੋਂ ਗਾੜੀ ਮੁੜ ਕੇ ਇੱਦਾਂ ਇਕਵਾਡੋਰ ਪਹੁੰਚਿਆ। ਇਕਵਾਡੋਰ ਤੋਂ ਬਾਅਦ ਜੀ ਗਾੜੀ ਜਿੱਦਾਂ ਮੁੜ ਕੇ ਕਪੂਰਖਾਨਾ ਪਹੁੰਚਦੇ, ਕਪੂਰਖਾਨਾ ਤੋਂ ਭਾਜੀ ਆਪਣੀ ਮਤਲਬ ਕਿ ਸ਼ਿਪ ਦੇ ਨਾਮ 'ਤੇ ਇੱਕ ਬੇੜੀ ਲੱਗਦੀ ਛੋਟੀ ਜੀ, ਮਤਲਬ ਕੋਈ ਲਾ ਲਓ ਤੁਸੀਂ 8 ਤੋਂ 10 ਬੰਦਿਆਂ ਵਾਲੀ ਉਹ ਬੇੜੀ ਆ, ਜਿੱਥੇ ਆਪਾਂ ਨੂੰ ਬਹਾਇਆ ਜਾਂਦਾ, 35 ਤੋਂ 40 ਬੰਦੇ ਬਹਾਏ ਜਾਂਦੇ ਉਹ 'ਚ, ਮਤਲਬ ਕਿ ਉਹਦੇ ਕੰਢੇ 'ਤੇ ਵੀ ਬੰਦੇ ਬਹਾਏ ਜਾਂਦੇ ਆ। ਅਤੇ ਉਹ ਮਤਲਬ ਕਿ ਬੇੜੀ ਮਤਲਬ ਕਿ ਪੂਰੀ ਐਂ ਪਲਟਨ ਹੋ ਕੇ ਪੂਰੀ ਐਂਡ ਤੋਂ ਮੁੜਦੀ ਆ, ਮਤਲਬ ਕਿ ਪਾਣੀ ਸਾਡੇ ਕੱਪੜੇ ਬੈਗ ਪੂਰੇ ਗਿੱਲੇ ਹੋ ਜਾਂਦੇ ਆ। ਅਤੇ ਉਹ ਸਮੁੰਦਰ ਤੋਂ ਕਰ ਵੀ ਥੋੜ੍ਹਾ ਜਿਹਾ ਕੰਢੇ ਦੇ ਵਿੱਚ ਹੀ ਬੰਨ ਦਿੰਦੇ, ਛਾਲਾਂ ਮਾਰ ਕੇ ਸਾਨੂੰ ਵਿੱਚ ਜਾਣਾ ਪੈਂਦਾ। ਅੱਧਿਆਂ ਦੇ ਤਾਂ ਛੱਲ ਨਾਲ ਬੈਗ ਬੂਟ ਸਭ ਕੁਛ, ਮੇਰੇ ਖੁਦ ਦੋਨੇ ਬੂਟ ਮੈਂ ਜਿਹੜੇ ਪਾ ਕੇ ਗਿਆ, ਮੇਰੇ ਗਾਂਹ ਪਨਾਮਾ ਜਿਹੜੇ ਪਾਉਣੇ, ਮੇਰੇ ਦੋਨੇ ਬੂਟ ਜੋਟਾਂ ਦੇ ਦੋਵੇਂ ਬੂਟ ਜੋੜੇ ਦੋਵੇਂ ਛੱਲ ਦੇ ਨਾਲ ਬੈਗ ਹੋ ਗਏ, ਵਾਪਸ ਹੋ ਗਏ ਮੁੜ ਕੇ।
ਤਾਂ ਉੱਥੇ ਜਦੋਂ ਇਹ ਸਭ ਕੁਝ ਡਾਵਾਂਡੋਲ ਹੋ ਰਿਹਾ ਸੀ, ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ ਕਿੱਡੀ ਖਤਰੇ ਦੀ ਜਿਹੜੀ ਹੈ ਜ਼ਿੰਦਗੀ ਅਸੀਂ ਆਪਣੇ ਆਪ ਨਹੀਂ ਬਣਾ ਲਈ ਹੈ, ਕਿੱਡਾ ਖਤਰਾ ਮੁੱਲ ਲੈ ਲਿਆ?
ਉਹੀ ਗੱਲ ਭਾਜੀ, ਪਹਿਲਾਂ ਤਾਂ ਗੁੱਸਾ ਏਜੰਟ 'ਤੇ ਆ ਰਿਹਾ ਸੀ, ਦੂਜੀ ਆਪਣੀ ਕਿਸਮਤ 'ਤੇ ਸੀ ਵੀ।